ਹੈ। ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back my new vlog. ਲੋ ਜੀ, ਗੁੱਡ ਮਾਰਨਿੰਗ ਹੋ ਗਈ ਆ, ਅਸੀਂ ਉੱਠ ਗਏ ਆ ਤੇ ਖੋੜੀ ਸੈਜੂ ਰੈਡੀ ਹੋ ਗਈ ਹੈ ਸਕੂਲ ਜਾਣ ਲਈ ਤੇ ਸੈਜੂ ਖਾਣ ਦਈ ਆ ਖਾਣਾ ਤੇ ਸੈਜੂ ਟਿਫਨ ਤਿਆਰ ਹੋ ਗਿਆ ਸੈਜੂ ਦਾ। ਹੈਲੋ, ਹਾਂ, ਕਿੱਦਾਂ ਦੀ ਗੁੱਡ ਮਾਰਨਿੰਗ। ਇਹਨਾਂ ਨੂੰ ਚਾਹ ਚੁ ਪਿਲਾਤੀ ਆ ਤੇ ਸੈਜੂ ਦਾ ਬਸ ਟਾਈਮ ਹੋਣ ਵਾਲਾ ਹੀ ਆ, ਸਿਰਫ ਰਹਿ ਗਏ ਆ ਵੀਹ ਮਿੰਟ। ਸੈਜੂ ਸਕੂਲ ਕਿੰਨੇ ਵਜੇ ਲੱਗਦਾ ਹੈ? ਹਾਂ, ਕਿੰਨੇ ਵਜੇ ਲੱਗਦਾ ਸੈਜੂ ਸਕੂਲ? ਸੱਤ ਵੱਜ ਕੇ ਪੰਤਾਲੀ ਮਿੰਟ ਤੇ।
ਸੱਤ ਪੰਤਾਲੀ ਦੇ।
ਹਾਂ, ਸੱਤ ਪੰਤਾਲੀ ਤੇ। ਆਹ ਦੇਖੋ ਜਸਲੀਨ, ਓਏ ਪੁੱਠੇ ਕੰਮ ਦੇਖ, ਆਹ ਸਾਰੀ ਦਿਹਾੜੀ ਪੁੱਠੇ ਕੰਮ ਹੀ ਕਰਦੀ ਆ।
ਨਹੀਂ।
ਸੈਜੂ ਦੀਆਂ ਮਸੀ ਅੱਖਾਂ ਖੁੱਲੀਆਂ ਤੇ ਇਹਦਾ ਕਟਾਪਾ ਲੱਸਣ ਲੱਗਾ ਸੀ ਸਵੇਰੇ ਸਵੇਰੇ, ਪਰ ਬਚ ਗਈ ਕਿਉਂਕਿ ਰਾਤ ਨੂੰ ਇਹ ਦੋਨੇ ਜਾਣੇ ਖੇਡਦੇ ਰਹਿੰਦੇ ਆ ਤੇ ਸਵੇਰ ਨੂੰ ਇਹ ਉੱਠਦੀ ਨਹੀਂ।
ਏਦਾਂ ਠੀਕ ਆ? ਠੀਕ ਆ ਏਦਾਂ ਏਦਾਂ।
ਹਾਂ ਲੈ, ਜਸਲੀਨ ਦਾ ਆਲੀ ਬਣਾਤਾ।
ਜੇ ਤਾਂ ਥੱਲੇ ਨਾਲ ਜੇ ਢੂਈ ਦੇ ਥੱਲੇ ਵੱਜੀ।
ਲਓ ਜੀ, ਮੈਂ ਚਾਹ ਲੱਗੀ ਪੀਣ ਤੇ ਮੇਰੀ ਚਾਹ ਠੰਡੀ ਹੋ ਗਈ ਇਹਨਾਂ ਦੇ ਚੱਕਰ ਵਿੱਚ, ਇਹਦੇ ਚੱਕਰ ਵਿੱਚ ਹੋਈ ਮੇਰੀ ਚਾਹ ਠੰਡੀ ਜਸਲੀਨ ਦੇ ਚੱਕਰ 'ਚ ਹੋਈ, ਕਿਉਂਕਿ ਇਹ ਪਤਾ ਕੀ ਕਰਦੀ ਆ, ਇਹ ਸਵੇਰੇ ਸਵੇਰੇ ਇਹਦੇ ਨਾਲੋਂ ਪਹਿਲਾਂ ਉੱਠ ਜਾਂਦੀ ਆ ਤੇ ਜਿੱਦਾਂ ਇਹਨੇ ਸਕੂਲ ਜਾਣਾ ਹੁੰਦਾ, ਇਹਦੇ ਜਿਹੜਾ ਤਿੰਨ ਸਕੂਲ ਨਹੀਂ ਜਾਣੇ ਹੁੰਦੇ, ਉਦਾਂ ਤੜਕੇ ਉੱਠ ਜਾਂਦੀ ਆ। ਫੇਰ ਇਹ ਕਹਿੰਦੀ ਪਹਿਲਾਂ ਮੈਨੂੰ ਖਾਣਾ ਪਾਣੀ ਖਿਲਾਓ ਤਾਂ ਫੇਰ ਮੈਂ ਸੈਜੂ ਦਾ ਖਾਣਾ ਆਉਂਗੀ ਨਾ। ਸੈਜੂ, ਹੁਣ ਮੈਂ ਸੈਜੂ ਦਾ ਬੈਗ ਰੈਡੀ ਕਰਤਾ, ਟਿਫਨ ਰੈਡੀ ਕਰਤਾ, ਬਸ ਇਹਨੂੰ ਸਕੂਲੇ ਹੀ ਭੇਜਣਾ ਆ। ਤੇ ਇਹਨਾਂ ਨੂੰ ਉਠਾ ਲੈਣਾ ਬੜਾ ਔਖਾ ਹੁੰਦਾ ਤੇ ਇਹਨੂੰ ਉਠਾ ਲੈਣਾ ਬੜਾ ਔਖਾ ਹੁੰਦਾ। ਮੈਨੂੰ ਤਾਂ ਫੇਰ ਉੱਠਣਾ ਹੀ ਪੈਂਦਾ ਕਿਉਂਕਿ ਸਵੇਰੇ ਸਵੇਰੇ
ਮੈਨੂੰ ਜਾਣਨਾ ਬੜਾ ਕੰਮ।
ਇਹ ਤਾਂ ਉੱਠ ਜਾਂਦਾ, ਤੇ ਨਾਲ ਪਹਿਲਾਂ ਉੱਠ ਜਾਂਦਾ ਅਗਲਾ। ਸੈਜੂ ਨਾਲ
ਅੱਜ ਅੱਜ ਲਈ ਉੱਠਿਆ ਲੱਗਦਾ। ਨਹੀਂ, ਮੈਂ ਦੋ ਮਿੰਟ ਪਹਿਲਾਂ ਵੀ ਉੱਠਿਆ ਸੀ।
ਪਹਿਲਾਂ ਉੱਠ ਕੇ ਸੁਸੂ ਕਰਕੇ ਫੇਰ ਸੋ ਗਿਆ। ਹੋ ਗਈ। ਦੇਖੋ ਹੁਣ ਚੂਹੇ ਖਾਣੇ ਹੁੰਦੇ ਤਾਂ ਗੰਦੀ ਛੀ ਜਿੱਥੋਂ ਗੰਦਾ ਸਰਾਣੇ ਦੇ ਕਿੰਨੇ ਰੰਗ ਬਣਾ ਕੇ ਰੱਖੇ ਆ।
ਗੋਰੀਏ ਮੱਚਣੇ ਰੂਹਾਂ ਦੀ ਥਾਂ ਤੇ ਯਾਰ ਬੈਠੇ ਆ ਨੀ, ਜੱਟ ਪਾ ਕੇ ਬੈਠੇ ਆ।
ਆਹ ਦੇਖੋ ਜੀ, ਗਰਮੀ ਕਹਿ ਜੈਕਟ ਪਾ ਕੇ ਜਾਂਦੇ ਕਿਉਂਕਿ ਮੋਟਰਸਾਈਕਲ ਤੇ ਲੱਗਦੀ ਆ ਠੰਡ। ਕਮੀਜ਼ ਨਹੀਂ ਪਾਉਣੀ ਥੱਲਿਆਂ ਦੀ।
ਗੱਡੀ ਤੇ ਜਾ।
ਆਹ ਦੇ ਲਓ। ਸਹਿਜ, ਤੁਹਾਨੂੰ ਕਿੱਦਾਂ ਲੱਗਦੀ ਯੂਨੀਫਾਰਮ ਦੱਸਿਓ। ਤੇਰੇ ਵੱਲ ਵੀ ਕਰੀਏ? ਲੈ ਤੂੰ ਵੀ ਦੱਸ ਦੇ ਆਪਣਾ ਹਾਲ, ਕੀ ਹੋ ਗਿਆ? ਇਹ ਆਪਣੇ ਹੀ ਗਾਣੇ ਗਾਉਂਦੀ ਰਹਿੰਦੀ ਆ। ਕਿਹੜਾ ਗਾਣਾ ਗਾਉਂਦੀ ਆ?
ਇਹ ਕੋਸ਼ਿਸ਼ ਕਰਦੀ ਆ ਬਈ ਪੈਰ ਮੂੰਹ 'ਚ ਪਾਉਣ ਦੀ, ਤੇ ਜਿਸਲੇ ਮੂੰਹ 'ਚ ਪੈਂਦਾ ਨਹੀਂ ਉਸਲੇ ਥੱਕ ਕੇ ਅੱਕ ਜਾਂਦੀ ਆ ਤਾਂ ਖਿੱਝ ਜਾਂਦੀ ਆ।
ਭੈਣ ਭੈਣ ਪੜਾ ਪੜਾ ਬੜਾ ਪੜਾ ਪੜਾ ਵਾਲਾ ਗੱਲ ਕਰਦੀ ਆ।
ਅਸੀਂ ਦੋਨੇ ਭਰਾ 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 ਭਰਾ। ਤੇ ਲੀਲੂ ਗੁੱਡ ਮਾਰਨਿੰਗ ਕਰ ਦੋ ਸਾਰਿਆਂ ਨੂੰ। ਊ ਏਦਾਂ ਗੁੱਡ ਮਾਰਨਿੰਗ। ਅੱਛਾ ਅੱਛਾ, ਕੀ ਖਾਦਾ ਫੇ ਤੁਸੀਂ? ਗੁੱਗੂ ਗੁੱਗੂ ਮਿੰਡੀ ਬਈ, ਇਹ ਗੁੱਗੂ ਮਿੰਡੀ ਆ।
ਵਿੱਚ ਚੁਗੰਦ ਦੀ ਹੈ,
ਇਹ ਲੋਤੀ ਖਾਂਦੀ ਆ, ਇਹ ਗੁੱਗੂ ਮਿੰਡੀ ਆ, ਇਹ ਲੋਤੀ ਖਾਂਦੀ ਆ।
ਵਿੱਚ ਚੁਗੰਦ ਦੀ ਵਿੱਚ
ਵਿੱਚੇ ਸੁੱਚੂ ਕਰ ਦਿੰਦੀ ਆ, ਇਹ ਵਿੱਚੇ ਪੋਤੀ ਕਰ ਦਿੰਦੀ। ਹਾਂ, ਆਏ ਆਏ ਕਰਦੀ ਹੁਣ,
ਆਇਆ ਵੀ ਸਾਦਾ ਵਾ।
ਆਏ ਆਏ।
ਇਹ ਕਰਦੀ ਪਈ
ਇਹ ਟਾਈ ਸੈੱਟ ਕਰਦੀ ਕੁੜੀ ਦੀ, ਖੁੱਲ ਗਈ ਆ ਇਹ, ਕਜਾ ਬੜੀ ਹੈ, ਜੇ ਖੁੱਲ ਜਵੇ ਤਾਂ ਇੱਕ ਵਾਰੀ।
ਤਾਂ ਨਵੀਂ ਲੈ ਲੈਣੀ ਇਸ ਨੂੰ ਟਾਈ।
ਜੇ ਟਾਈ ਕੋਲ ਹੋਵੇ ਨਾ, ਉਹਨੂੰ ਕੋਸ਼ਿਸ਼ ਕਰੋ ਕਿ ਅਸੀਂ ਕਿੱਦਾਂ ਇਹਨੂੰ ਕਰਨਾ। ਨਵੀਂ ਨਵੀਂ ਲੈਣ ਤੇ ਪੈਸੇ ਜ਼ਰੂਰੀ ਖਰਚ ਕਰਨੇ ਤੁਸੀਂ।
ਦਿਖਾਲ ਕੋਸ਼ਿਸ਼
ਹਾਂ
ਕਿਹਾ ਤਾਂ ਹੈਗਾ ਫਿਰ ਮੈਡਮ ਨੂੰ ਕਿ ਨਹੀਂ ਮਿਲਣੀ ਨਹੀਂ ਤੱਕ।
ਨਹੀਂ ਮਿਲਣੀ, ਚੱਲ ਵਧੀਆ, ਆਪਾਂ ਸੈੱਟ ਕਰ ਲੈਣੀ। ਉਹ ਸੱਠ ਰੁਪਏ ਜ਼ਰੂਰੀ ਖਰਾਬ ਕਰਨੇ। ਪਤਾ ਨਹੀਂ ਹੁਣ ਦੇਖੋ ਤਾਂ ਇਦਾਂ ਹੀ ਆ, ਪਤਾ ਨਹੀਂ ਕੀ ਉਹ। ਕਿੰਨੀ ਵਾਰੀ ਸੈੱਟ ਕੀਤੀ ਮੈਂ। ਹਾਂ ਇੱਦਾਂ ਰੱਖ ਕੇ ਨਾ, ਕਹਿੰਦੇ ਇੱਦਾਂ ਰੱਖ ਕੇ ਇਹਨੂੰ ਇੱਥੇ ਰੱਖ ਕੇ ਵਿੱਚ ਆਹ ਨੀ ਚੀਜ਼ ਮੈਨੂੰ ਲੱਗਦਾ ਆਹ ਇੱਥੋਂ ਇੱਦਾਂ ਕਰਨੀ ਪੈਣੀ ਲੱਗਦਾ ਹਨਾ,
ਇੱਧਰ ਫੜਾ ਬੰਨਾ ਮੈਂ
ਇਹਨੂੰ ਇੱਦਾਂ ਦਾ ਸੈੱਟ ਕਰਨੀ। ਲਓ ਜੀ ਟਾਈ ਸੈੱਟ ਇਹ ਕਰਨ ਲੱਗੇ ਹੁਣ, ਲੈ ਲਓ।
ਲੈ ਫੜ। ਆਹ ਜਿਹੜੀ ਵਿੱਚ ਕਰ ਦੇਣੀ ਇਹਦੇ ਇਦਾਂ ਗੱਲ ਖਤਮ, ਇਹਦੇ ਧਾਗਾ ਪਾ ਦੇ, ਇਦਾਂ ਹੁੰਦੀ ਟਾਈ।
ਇਹ ਆ ਤਾਂ ਉਸਲੇ ਸੁੱਤੇ ਹੀ ਤੁਸੀਂ, ਮੈਂ ਤੁਹਾਨੂੰ ਇੱਕ ਦਿਨ ਕਹਿੰਨੀ
ਤੈਨੂੰ ਕਹੀ ਦੀ ਆ ਨਾ ਸੈੱਟ ਕਰਕੇ ਦਿੱਤੀ ਆ ਕੁੜੀ ਨੂੰ ਉਦੋਂ ਦੀ।
ਇੱਥੋਂ ਫਿਰ ਸੀ ਦੇਣੀ ਆ ਇਹ।
ਵਿੱਚ ਧਾਗਾ ਪਾ ਕੇ ਸੀ ਦੇ ਨਾ,
ਪੈਣਾ ਕਿਤੇ ਤੱਕ ਇੱਥੋਂ ਨਹੀਂ ਏਦਾਂ ਨਾ,
ਸੀਣ ਦੀ ਲੋੜ ਹੀ ਨਹੀਂ, ਧਾਗਾ ਉਹਦਾ ਧਾਗਾ ਏਦਾਂ ਹੀ ਹੁੰਦਾ ਓਪਨ ਹੀ।
ਇੱਥੇ ਕੁ ਰੱਖ ਲਓ।
ਹਾਂ ਜਿਹੜਾ ਵਿੱਚ ਉਹ ਆ ਨਾ, ਜਿਹੜਾ ਵਿੱਚ ਪਾੜਿਆ ਉਹ ਸੀਣੇ ਵਾਲਾ,
ਹਾਂ ਜਿਹੜਾ ਦੀਦਾ ਨਾ
ਬਾਕੀ ਥੋੜੀ ਕੁਛ ਕਰਨੇ ਵਾਲਾ ਉਹਨੂੰ।
ਏਦਾਂ ਫਿਰ ਲੱਗ ਜਾਣੀ ਆ ਉਹਦੇ। ਆ ਏਦਾਂ ਸੀਣ ਵਾਲਾ ਮੈਨੂੰ ਇਹ ਇਹਨੂੰ ਏਦਾਂ ਸੀਣ ਵਾਲੀ ਹੋਈ ਆ ਇਹ ਇੱਥੋਂ ਏਦਾਂ ਆ ਰੇ, ਪਹਿਲਾਂ ਏਦਾਂ ਸੀ ਇਹ, ਇੱਥੋਂ ਉਹਨਾਂ ਨੇ ਕੀਤੀ ਇਹ ਇੱਥੋਂ ਏਦਾਂ ਇਹ।
ਕੱਪੜੇ ਪਾ ਦੇ। ਅੱਜ ਸਾਡੇ ਸਕੂਲ ਆਏ ਜੀ ਡਾਕਟਰ ਬੱਚਿਆਂ ਨੂੰ ਚੈੱਕ ਕਰਨੇ ਵਾਲੇ ਤੇ
ਹਾਂ ਤੇ ਹੁਣ ਅਗਲੀ ਪਿਛਲੀ ਵਾਰ ਪਤਾ ਕੀ ਹੋਇਆ ਸੀ, ਮੈਂ ਨਾ ਜਸਲੀਨ ਦੇ ਨੈਪੀ ਨਹੀਂ ਲਾਈ, ਸਿੱਧੇ ਹੀ ਭੇਜ ਦਿੱਤੀ।
ਸੁ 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 ਕਰਤਾ।
ਓਹੋ ਉਹਨਾਂ ਦੀ ਬੇਟ ਵਾਲੀ ਮਸ਼ੀਨ ਭੇਜ ਕੇ ਆ ਗਈ। ਹੁਣ ਮੈਂ ਜਸਲੀਨ ਦੇ ਕੱਪੜੇ ਪਾ ਦੇਵਾਂ।
ਅੱਛਾ ਜੀ ਡਾਕਟਰ ਕੋ ਡਾਕਟਰ ਕੋ ਜਾਣਾ ਹੁਣ, ਡਾਕਟਰ ਕੋ ਚੈਕਿੰਗ ਤੇਰੀ ਹੋਣੀ ਅੱਜ ਚੈਕਿੰਗ।
ਕਿਹੜੇ ਤੂੰ ਪੁੱਠੇ ਕੰਮ ਕਰਦੀ, ਤੇਰੇ ਚੈਕਿੰਗ ਹੋਣੀ ਅੱਜ, ਸਮਝ ਗਈ? ਜਿਹੜੀ ਰੋਣੀ ਨਾ ਇਦਾਂ, ਇਹ ਦਿਖਾਉਣਾ ਤੇ ਟੀਕਾ ਲਗਾਉਣਾ ਤੇਰੇ ਅੱਜ ਮੈਂ, ਟੀਕਾ ਲੱਗਣਾ ਤੇਰੇ ਟੀਕਾ। ਸਾਡੀ ਹੋ ਗਈ ਆ ਤਿਆਰ, ਅਸੀਂ ਹੁਣ ਚੱਲੇ ਆ ਪਿੰਡ ਦੇ ਸਕੂਲ ਚ।
ਡਾਕਟਰ ਡਾਕਟਰ ਨੇ ਸੂਈ ਲਾਉਣੀ ਫਿਰ।
ਜੱਛੂ ਓਏ ਜੱਛੂ,
ਇਹ ਸੂਈ ਲਾ ਕੇ ਲੈ ਕੇ ਆਇਓ। ਡਾਕਟਰ ਨੂੰ ਕਹ ਸੂਈ ਲਾਵੇ ਰੇ, ਕਹਿ ਉਦਾਂ ਚੁੱਪ ਕਰਦੀ ਇਹ। ਆਹੋ, ਅਗਲੇ ਨੇ ਲਾ ਵੀ ਦੇਣੀ ਆ। ਐ ਆਪਣੇ ਨਾ ਕਰ ਬੋਤੀ ਦੱਸਾਂ ਦੇ ਲਾ। ਆ ਡਾਕਟਰ ਨੇ ਸੂਈ ਲਾਇਓ ਇਹਦੇ ਜਰਾ ਕਾ, ਉਦਾਂ ਨਹੀਂ ਮੰਨਦੀ ਇਹ।
ਨੰਨੀ ਸਾਡੀ ਹੋ ਗਈ ਆ ਤਿਆਰ ਤੇ ਹੁਣ ਨੰਨੀ ਨੂੰ ਲੈ ਕੇ ਚੱਲੇ ਸੀ ਡਾਕਟਰ ਕੋਲ।
ਨਾਲ ਮੰਮੀ ਜਾਊਗੇ ਕਿਉਂਕਿ ਮੈਂ ਰੈਡੀ ਨਹੀਂ ਹੋਈ ਹੈਗੀ ਤੇ ਮੰਮੀ ਸਾਡੇ ਰੈਡੀ ਆ।
ਚੈੱਕ ਨਹੀਂ ਕਰਨਾ ਹੈਗਾ,
ਤੇ ਚੈੱਕ ਕਰੂਗੇ ਜ਼ੁਕਾਮ ਵਗੈਰਾ ਇਹਦਾ, ਜਿੱਦਾਂ ਇਹਦਾ ਜ਼ੁਕਾਮ ਹੋਇਆ। ਹਾਂ, ਉਹਨਾਂ ਨੂੰ ਕੋਈ ਜ਼ੁਕਾਮ ਨਹੀਂ ਹਟਦਾ ਇਹਦਾ। ਚਲੋ ਜਾਵੋ ਜਾਓ।
ਪੁੱਛ ਲਾਂ ਕੀ ਕਹਿੰਦੇ ਆ।
ਨੋਨਾ ਵਕਾ ਬੰਗ ਨੋਨਾ ਵਕਾ ਬਣ ਗਿਆ ਦੇਖਣਾ।
ਚਲ
ਕੋਈ ਮਾਲ ਵੀ ਤੇ ਹੈ ਨਹੀਂ ਇਹ ਬੂਥੀ ਪੂੰਝਣ ਨੂੰ।
ਦੰਦ ਕੱਢਦੀ ਦੇ ਅਗਲੇ ਟੀਕਾ ਲਾ ਲੈਣਾ ਡਾਕਟਰ ਨੇ, ਦੰਦ ਕੱਢ ਕੱਢ ਦਾਦੀ।
ਦੱਸੋ ਓਏ
ਪਾਪਾ ਕਹਿੰਦੇ ਆ ਪੁੱਪੂ, ਪਾਪਾ ਵੀ ਕਹਿੰਦੇ, ਪਾਪਾ ਵੀ ਕਹਿੰਦੇ ਦੇਖੋ ਥੱਲੇ ਦੇ ਦੇ।
ਮੇਰੇ ਬੂੰਗੜੀ ਓਏ, ਓਏ ਮੇਰੀ ਬੂੰਗੜੀ, ਓ ਮੇਰੀ ਬੂੰਗੜੀ
ਮੇਰੇ ਮਾਲ ਵੀ ਹੈ ਨਹੀਂ ਕੋਈ।
ਡਾਕਟਰ ਸੂਈ ਲਾਣ ਡੇ ਉਹਨਾਂ ਨਿੱਕੇ ਆਣੇ ਵਾਲੇ। ਓਏ ਬੁਬਲਿਆ, ਸੂਈ ਲਗਾਉਣੀ ਆ?
ਲਗਾਉਣੀ ਸੂਈ ਓਏ।
ਇਹ ਤਾਂ ਸੂਈ ਲਗਾ ਕੇ ਲੈ ਕੇ ਆਇਓ ਕਿ ਸੂਈ ਲਾਵ ਕਿ ਉੱਠ ਫੁੱਟ ਕੰਮ ਕਰਨ ਨੂੰ ਹਟਦੀ ਨਹੀਂ ਇਹ। ਦਿਲ ਤੁਹਾਡੇ ਕੋਲ ਦੇ ਦਿੱਤਾ ਨਹੀਂ ਇਹ ਮੜੇ ਦਾ ਬੁੱਬੀ ਧੋਣਾ
ਰੁਮਾਲ ਹੋਣਾ ਮੇਰੀ ਕਿੱਟ ਚ ਹੋਣਾ ਪਿਆ।
ਦਵਾ ਫਿਰ ਲੈ ਤਾਂ ਰੁਮਾਲ ਦੇਖੋ ਦਾ ਸਿੱਧੂ ਮੂਸੇ ਵਾਲਾ ਹੋਈ ਪਈ ਆ।
ਹੂੰ
ਸਿੱਧੂ ਮੂਸੇ ਵਾਲਾ ਰੁਮਾਲ ਲੈ ਜਾਣਾ ਟਿੱਡੀ ਐ। ਦੰਦ ਕੱਢ। ਇਹਨੂੰ ਦਿਲੋਂ ਪਤਾ ਕਿ ਮੈਂ ਘੁੰਮਣ ਚੱਲੀ ਆ।
ਦੇ ਦੇ ਉਹ ਦੇ ਜਾਂਦੀ, ਉਹ ਕੈਮਰੇ ਵੱਲ ਦੇਖ ਕੇ ਹੱਸੀ ਜਾਂਦੀ।
ਦੇਖ ਕਿੰਨੀ ਖੁਸ਼, ਇਹਨੂੰ ਪਤਾ ਘੁੰਮਣ ਚੱਲੀ ਮੋਟਰਸਾਈਕਲ, ਕਿੰਨੀ ਖੁਸ਼ ਆ।
ਚਲੀਏ
ਜਾਓ ਟੀਕਾ ਲਗਾ ਕੇ ਆਓ ਆਓ।
ਚਲੀਏ ਜੰਗੂ ਤਰੀਏ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਕਿੱਥੇ ਜਾਣਾ ਪਤਾ ਤੈਨੂੰ? ਪਤਾ ਤੈਨੂੰ ਕਿੱਥੇ ਜਾਣਾ?
ਡਾਕਟਰ ਨੇ ਸੂਈ ਵੀ ਲਾਣੀ ਆ, ਦੰਦ ਕੱਢਦੀ ਕਿਤੇ ਪਤਾ ਨਹੀਂ ਲੱਗਦਾ। ਚਲੋ ਜਾਓ ਤੁਸੀਂ। ਲਓ ਜੀ ਚੱਲੇ ਆ ਹੁਣ ਜਸਲੀਨ ਨੂੰ ਲੈ ਕੇ ਡਾਕਟਰ ਕੋਲ,
ਕੁੜੂ ਚਲਾ, ਕੁੜੂ ਚਲਾ ਡਾਕਟਰ ਕੋ, ਡਾਕਟਰ ਕੋ ਚਲਾ। ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ,
ਚੈੱਕਅਪ
ਦੰਦ ਕੱਢੀ ਜਾਂਦੀ।
ਤਿਆਰ ਹੋ ਗਈ।
ਕਰਨ ਆਏ ਆ ਡਾਕਟਰ।
ਆਏ ਹਾਏ ਹਾਏ ਆਏ ਹਾਏ।
ਜਸਲੀਨ ਕਿੰਨੀ ਖੁਸ਼ ਆ ਤਾਂ ਪਤਾ ਤਾਂ ਕੇ ਲੱਗਣਾ
ਉਹਦਾ ਕੀ ਕਰਾਂ?
ਕੀ ਪਤਾ ਅਗਲਾ ਲਾ ਹੀ ਦਵੇ। ਦੇਖ ਕਿੰਨੀ ਖੁਸ਼ ਆ। ਇਹਨੂੰ ਪਤਾ ਮੋਟਰਸਾਈਕਲ ਲੱਗਾ ਸਟਾਰਟ।
ਦੰਦ ਕੱਢੀ ਜਾਂਦੀ।
ਜੱਛ ਬਾਏ।
ਦੇ ਦੀ ਮਗਰ ਮੁੜ ਕੇ ਦੇ।
ਆਹੋ ਦੇ ਦੀ ਜੱਛ ਬਾਏ।
ਹਾਂ,
ਦੀਦੀ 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 ਦੇ ਕਿੱਦਾਂ ਦੀਦੀ ਦੀਦੀ ਨਾ ਆ ਤੇ ਉਹਨੇ ਕਿਹੜਾ ਕਾਰਡ ਦਾ ਥੋੜੀ ਕਿਹਾ ਉਹਨਾਂ ਨੇ।
ਕਾਰਡ ਕੂੜ ਤਾਂ ਨੀ ਚਾਹੀਦਾ?
ਉੱਥੇ ਕਿ ਚੈ ਜਸਲੀਨ ਨੂੰ ਚੱਕ।
ਚੱਲ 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 ਮੈਂ ਬਹਿਣਾ ਤੇ ਜਾਣਾ।
ਬਾਏ।
ਉੜਨ ਲੱਗੀ ਮਗਰ,
ਮੰਮੀ ਬਹੁਤ ਡਰਦੇ ਇਹਨਾਂ ਦਾ।
ਚੱਲ ਚੱਲ
ਛਾਲ ਨਾ ਮਾਰਦੀ ਕਿਤੇ ਤੂੰ।
ਆਹੋ ਦੋਨੇ ਜਣੇ ਝੋਨੇ ਡਿੱਗਣ।
ਚੱਲ ਚੱਲ, ਮਾਰ ਮਾਰ ਦੇ ਛਾਲ।
ਲੋ ਜੀ, ਚੱਲ ਗਏ ਜੀ ਨੂੰ ਲੈ ਕੇ। ਕੀ ਹੋਇਆ?
ਕੁਛ ਵੀ ਨਹੀਂ ਕਰਨਾ ਤੇ ਉਹਦੇ ਮਾਰ ਜੇ ਭਾਰ ਦੇ ਕੇ ਚੱਲ।
ਹਾਂ,
ਟੂਟੀ ਲਾਤੀ ਬਸ।
ਆਹੋ
ਹਾਂ,
ਮਾਂ ਦਾ ਦੁੱਧ ਪਿਲਾਓ।
ਆਹੋ, ਨਾ ਕੋਈ ਬਾਣਾ ਬਹੁਤ।
ਲੈ ਲੋ। ਤਾਂ ਦੱਸਿਆ ਨੀ ਜ਼ੁਕਾਮ ਹੋਇਆ ਇਹਨੂੰ।
ਜ਼ੁਕਾਮ ਕਹਿੰਦੇ ਹੁੰਦਾ ਰਹਿੰਦਾ।
ਲੈ ਲੋ ਜੀ, ਕਹਿੰਦੇ ਜਿਹੜਾ ਸਾਨੂੰ ਤੰਗ ਕਰਦੀ। ਹਾਂ ਲੈ,
ਤੰਗ ਕਾਹਦੀ ਗੱਲ, ਤੰਗ ਨਿਆਣਾ ਕਰਦਾ ਹੀ ਹੁੰਦਾ।
ਉਹ ਕਹਿੰਦੀ ਹੋਣੀ ਆ, ਹਾਂ ਲੈ
ਇਹ ਆ ਵੀ ਗਈ,
ਇਹ ਇਹ ਰਾਤ ਹੀ ਪਾਤਾ ਮੋਟਰਸਾਈਕਲ ਤੇ।
ਹਾਂ, ਇਹ ਨੀ
ਤੇਜ਼
ਇਹ ਆ ਵੀ
ਪੈਂਦੀ
ਸੀ,
ਗਈ।
ਮੋਟਰਸਾਈਕਲ ਤੇ, ਇਹ ਬਹਿੰਦੀ ਨੀ, ਹਵਾ ਨਾਲ ਇਹ ਸਾਹ ਇਹਨੂੰ ਔਖਾ ਆਉਂਦਾ ਵੇ।
ਤੇਜ਼ ਸੀਗਾ ਨਾ ਤੇ ਡਰ ਗਈ। ਆ ਵੀ ਗਈ। ਉਹ ਹਵਾ ਹਵਾ ਪੈਂਦੀ ਸੀ ਇਹਦੇ ਮੂੰਹ ਨੂੰ, ਇਹ ਡਰ ਗਈ।
ਆਹੋ,
ਆ ਗਈ।
ਇਹ ਕੀ ਹੋ ਗਿਆ ਵਾ?
ਕਹਿੰਦੀ ਉੱਥੇ ਤਾਂ ਕੁਝ ਵੀ ਨਹੀਂ ਹੋਇਆ। ਉਧਰ ਨੈਪਾ ਲਗਾਤਾ ਰੇਡਾ।
ਆਹੋ।
ਲਾਓ ਇਹ ਨੈਪੀ, ਰਾਤ ਨੂੰ ਜੂਸ ਹੋਊਗੇ।
ਗੋਲੂ ਗੋਲੂ ਗੋਲੂ।
ਲਾਓ ਲਾਓ ਨੈਪੀ ਇਹਦੇ।
ਨੈਪੀ ਲੋਟੀ ਉਹਦੀ ਨੈਪੀ ਲੋਟੀ।
ਦਸ ਰੁਪਏ ਖਰਾਬ ਕਰਤੇ ਬਿਨਾਂ ਮਤਲਬ ਤੋਂ। ਲਾਓ ਇਹਦੇ ਨੈਪੀ, ਲਗਾਓ ਇਹਦੇ ਨੈਪੀ, ਲਾਓ ਇਹਦੇ ਨੈਪੀ ਨੂੰ, ਲਓ ਨੈਪੀ।
ਲਾ ਦੇ, ਇਹਦੇ ਕਿਹੜਾ ਇਹਨੂੰ ਪਿਸ਼ਾਬ ਕਰਦਾ। ਗੋਲੂ ਜੇ, ਗੋਲੂ ਜੀ, ਇਹਨੂੰ ਹਵਾ ਮੂੰਹ ਨੂੰ ਪਈ ਤੇ ਰਾੜ ਹੀ ਪਾਤਾ ਇਹਨੂੰ।
ਚਲ ਉੱਠ ਜਾ, ਮੈਂ ਚੱਲਾਂ ਕੁੜੀ ਲੈਣ। ਲਾਉਣਾ ਪੱਖਾ? ਲਓ ਜੀ, ਇਹਨੂੰ ਚੜਿਆ ਹੈਗਾ ਬੁਖਾਰ ਤੇ ਰੈਸਟ ਕਰ ਰਹੀ ਆ। ਕੰਬਲ ਲਿਆ ਤੇ ਦੋ ਦੋ ਕੰਬਲ ਲਏ ਆ ਤੇ ਮੈਂ ਚੱਲਾਂ ਹੁਣ ਸਹਿਜ ਨੂੰ ਲੈਣ। ਕੰਬਲ ਲਿਆ ਇਹਨੇ ਉੱਪਰ ਤੇ ਬੁਖਾਰ ਚੜਿਆ, ਤਬੀਅਤ ਠੀਕ ਨਹੀਂ ਹੈਗੀ। ਤੇ ਉਧਰ ਸਾਡੀ ਕੁੜੀ ਆ ਜਿਹੜੀ ਆ, ਉਹ ਖੇਡਦੀ ਪਈ ਦਾਦੀ ਨਾਲ। ਕੁੜੀ ਲੈਣ ਚੱਲਾਂ ਮੈਂ।
ਕਦੋਂ ਬੰਦ ਕੀਤਾ?
ਪੱਖਾ ਕੰਬਲ ਕਾਹਤੋਂ ਲਿਆ ਫਿਰ ਜੇ ਪੱਖਾ ਚਲਾਉਣਾ ਹੁੰਦਾ? ਕੰਬਲ ਲਾ ਦੇ।
ਸੈਰ ਸਕੂਲੋਂ ਆ ਗਈ ਆ। ਆ ਜਾ ਹੁਣ। ਸੈਰ ਕਿੱਥੇ ਰਹਿ ਗਈ ਹੈਂ? ਉਹ ਲੱਗਦਾ ਖਰਾ ਪਈਆਂ ਆ ਜਿਹੜੀ ਸੁਣ ਸੁਣ ਲਗਾਈ। ਦੇਖਾਂਗੇ ਤੇ ਜਾ ਕੇ ਪਈਆਂ ਹੀ ਤਾਂ ਨਹੀਂ। ਇਹਨੂੰ ਕੀ ਹੋਇਆ?
ਕੁਛ ਨਹੀਂ ਹੈ।
ਮੈਂ ਖਰਾ ਪਈਆਂ ਇਹਦੇ।
ਰਸੋਈ ਦੇਖਣ ਚਲ ਕੇ ਕੀ ਤੋੜਿਆ?
ਲੈ ਲਓ ਜੀ। ਯਾ ਫਿਰ ਜਸਲੀਨ ਨੇ ਡੈਡੀ ਦੇ ਉੱਪਰ ਸੁਸੂ ਕਰਤਾ, ਕਮੀਜ਼ ਸਾਰੀ ਗਿੱਲੀ ਕਰਤੀ। ਡੈਡੀ ਦਿਖਾਇਓ। ਹਾਂ, ਉੱਪਰ ਨੂੰ ਬਾਂਹ ਕਰੇ ਆ ਲੈ।
ਇਹ ਮੇਰੇ ਤੇ ਆੜਾ ਕਰਦੀ ਹੈ।
ਹਾਂ, ਇਹ ਦਾਦੂ ਦੇ ਉੱਪਰ ਆਟਾ ਕਰ ਦਿੰਦੀ ਸੁਸੂ।
ਇਹ ਕੀ ਹੈ?
ਨਾਰੀਅਲ ਪਾਣੀ ਲਿਆਂਦਾ ਨੀ,
ਮੈਨੇ
ਨਾਰੀਅਲ ਪਾਣੀ ਲੈ ਕੇ ਆਏ ਆ।
ਫਰਿੱਜ ਰੱਖਿਆ। ਬੜਾ ਮਹਿੰਗਾ ਕਰਤਾ ਸੱਤਰ ਰੁਪਏ ਦਾ।
ਨਾਲ ਖਾਣਾ ਪੀਣਾ ਕੀ ਆ ਇੱਥੇ, ਇੰਨਾ ਮਹਿੰਗਾ ਨਾਰੀਅਲ ਪਾਣੀ ਆ।
ਫਰਿੱਜ ਰੱਖਿਆ ਇਹਨੂੰ।
ਠੰਡਾ ਨਾ ਕਰ ਲਓ ਪਹਿਲਾਂ, ਫਿਰ ਪੀਓ।
ਬੈਸਟ ਨਾਲ।
ਹਾਂ ਤਾਂ ਹੈ ਕਿ ਰਹਿਣ ਦਿਆ ਕਰੋ, ਜਦੋਂ ਛੇੜ ਦਿੱਤਾ ਨਾ ਉਦੋਂ ਹੀ ਲੱਗ ਪੈਂਦੀ ਆ ਅਗਲੇ ਬੰਦੇ ਦਾ ਬੁਰਾ ਹਾਲ ਕਰ ਮੇਰਾ ਨਾ ਆ ਗਈ ਹੁੰਦਾ। ਡੈਡੀ ਕਹਿੰਦਾ ਪਜਾਮੀ ਕਿੱਡੀ ਪਾਈ ਉਹਦੇ। ਦੇਖੋ ਜੀ, ਕੱਲ ਨਾਰੀਅਲ ਪਾਣੀ ਲਿਆਂਦਾ, ਵਿੱਚੋਂ ਪਾਣੀ ਨਿਕਲਿਆ ਹੀ ਨਹੀਂ, ਠੂਠੀ ਨੂੰ ਸੁਧਾ ਹੀ ਠੂਠੀ ਨਿਕਲੀ। ਮੈਨੂੰ ਲੱਗਦਾ ਉਹਦੇ ਵਿੱਚ ਵੀ ਠੂਠੀ ਹੋਣੀ ਆ।
ਠੀਕ ਹੈ।
ਦੋਸਤੋ, ਜਿੰਨਾ ਚ ਪਾਣੀ ਨਹੀਂ ਨਿਕਲਦਾ ਨਾ, ਉਹਨੂੰ ਭੰਨ ਕੇ ਦੇਖ ਲਿਆ ਕਰੋ, ਫਿਰ ਠੂਠੀ ਹੁੰਦੀ ਆ। ਇਹ ਪਾਣੀ ਦੀ ਬਣੀ ਹੁੰਦੀ ਆ, ਵੀ ਖਾਣੀ ਵਧੀਆ ਹੁੰਦੀ ਆ। ਤੇ ਤੁਸੀਂ ਜੇ ਨਹੀਂ ਉਹ ਕਰਦੇ ਤਾਂ ਪਾਣੀ ਨਿਕਲਦਾ ਤਾਂ ਇਹਨੂੰ ਜ਼ਰੂਰ ਭੰਨ ਕੇ ਪੀ ਲਓ, ਖਾ ਲਓ ਸਾਡੀ ਠੂਠੀ ਨੂੰ। ਹੁਣ ਆਪਾਂ ਠੂਠੀ ਕੱਢਣ ਦੇ ਆ, ਫਿਰ ਸਾਰਿਆਂ ਨੂੰ ਦਿੰਨੇ ਆ। ਮਾੜੀ ਜਿਹੀ ਲੈ ਲਵਾਂ, ਠੰਡੀ ਹੋਈ ਪਈ ਠੂਠੀ। ਹੂੰ
ਇਹ ਕਾਹਦੇ ਵੱਡੀ ਆ?
ਇੱਥੇ ਭੰਨਿਆ ਬੰਦੇ ਨੇ ਥੱਲੇ ਸੁੱਟ ਕੇ।
ਥੱਲੇ ਸੁੱਟ ਕੇ
ਹੂੰ
ਡਾਕਟਰ ਮਾਰਨਾ।
ਕਰ ਦਿੰਦਾ ਕੋਈ ਨੀ।
ਪੁੱਤ ਪਾਲਾ ਜੋ ਵੀ ਪਾਉਣਾ। ਇਹਨਾਂ ਵਾਲੀ ਪੰਜਾਬੀ ਬਹੁਤ ਛੇਤੀ ਗਵਾਚੀ ਆ।
ਪਾਣੀ ਦੇ ਵਿੱਚੋਂ ਨਿਕਲਿਆ ਨਾ, ਫਾਇਦਾ ਕੀ ਹੋਇਆ?
ਨਾਰੀਅਲ ਦੇਣ ਗਏ ਡੈਡੀ ਮੰਮੀ ਨੂੰ। ਮੰਮੀ ਲੈ ਲਓ, ਇਹ ਤਾਂ ਖਾ ਹੋ ਜੂਗੀ ਤੁਹਾਡੇ ਤੋਂ। ਨਹੀਂ ਹਾਂ, ਦੰਦਾਂ ਵਾਲਿਆ ਬੜਾ ਬੁਰਾ ਹਾਲ ਆ, ਜੇ ਦੰਦ ਹੈ ਨਹੀਂ ਕੁਛ ਵੀ ਨਹੀਂ ਖਾ ਹੁੰਦਾ। ਇਹ ਪਤਾ ਕਿੱਦਾਂ ਸਖਤ ਹੋਈ, ਫਰਿੱਜ ਰੱਖਣਾ ਹੋਈ ਆ ਹਨਾ।
ਹੈਂ?
ਇਹ ਸਖਤ ਫਰਿੱਜ ਰੱਖਣਾ ਹੋ ਗਈ। ਹਾਂ, ਹੁਣੀ ਬੋਲੀ।
ਉਹ ਕੀ ਲੱਗੂਗਾ ਕਿਦਾਂ ਕਰਦਾ ਤੂੰ?
ਹਾਂ
ਡਾਕਟਰ ਮਾਰਦਾ ਡਾਕਟਰ।
ਲੈ, ਇਹ ਤਾਂ ਕਿਸੇ ਸਿਰ ਚ ਮਾਰੂਗਾ ਇਦਾਂ
ਇਧਰ ਆ ਇੱਧਰ।
ਭੁੜ ਕੇ ਯਾਰ, ਮੂੰਹ ਤੇ ਲੱਗਣਾ ਕਿਸੇ। ਹਾਏ ਹਾਏ, ਦੱਸ
ਇਹਦੇ ਵਿੱਚ ਪਾਣੀ ਹੋਇਆ ਫੇਰ।
ਖਾਲੀ ਆ ਪੈਪ ਲਾ ਕੇ ਦੇਖਿਆ, ਮਾੜਾ ਜਿਹਾ ਨਿਕਲਿਆ। ਦੇਖਿਆ, ਮੈਂ ਕਿਹਾ ਸੀ ਨਾ, ਕਿੰਨੀ ਜ਼ੋਰ ਨਾਲ ਲੱਗਾ ਤੇ ਹੋਰ ਨਹੀਂ ਲੱਗਾ, ਹੋਰ ਮੈਨੂੰ ਉਹ ਹੱਥ ਲੱਗ ਚੱਲ ਗਿਆ ਨਾ।
ਲੱਗਾ ਤੇਰੇ
ਉਹ ਨਾਰੀਅਲ ਭੰਨਿਆ, ਇਹ ਤਾਂ ਨੀਰੀ ਠੂਠੀ ਬਣ ਗਈ। ਨਹੀਂ
ਮੋਟਾ ਸੂਦੀ ਲੋਟੇ ਦੇ ਵਿੱਚ।
ਯਾਰ, ਅਗਲੇ ਨੇ ਕਿਹੜਾ ਵਿੱਚ ਵੜ ਕੇ ਦੇਖਿਆ ਹੁੰਦਾ, ਇੰਨੇ ਮੋਟੇ ਵਿੱਚ ਵਿੱਚ ਵੜ ਕੇ ਤਾਂ ਦੇਖਣਾ।
ਵਿੱਚ ਨਹੀਂ ਵੜ ਕੇ ਦੇਖਿਆ ਤਾਂ ਬੰਦਾ ਪਤਾ ਤਾਂ ਹੁੰਦਾ ਹੀ ਫੇਰ ਵੀ ਤਜਰਬਾ ਅਗਲੇ ਨੂੰ।
ਹੂੰ ਠੂਠੀ ਵੀ ਤਾਂ ਉਹੀ ਚੀਜ਼ ਹੁੰਦੀ ਆ।
ਆਹ ਠੀਕ ਆ, ਇਹ ਠੀਕ ਆ, ਖਾ ਲੂੰਗੀ।
ਇਹ ਠੀਕ ਆ।
ਹੋ ਗਿਆ ਚਟਣੀ।
ਮਤਲਬ ਕਿ ਹੈਗਾ ਸੀ ਰਾਤੀ ਬਣਾਇਆ ਸੀ, ਉਹ ਖਤਮ ਹੋ ਗਿਆ ਤੇ
ਦਾਲ ਖਤਮ ਹੋ ਗਈ ਤੇ ਦਾਲ ਦੁਪਹਿਰ ਨੂੰ ਹੁਣ ਕੋਈ ਬਣਨੀ ਨਹੀਂ ਸੀਗੀ।
ਨਾਲੇ ਉਦਾਂ ਵੀ ਨਾ ਦੁਪਹਿਰ ਨੂੰ ਜਿੱਦਾਂ ਕੁਛ ਚੌਲ ਹੋਣ ਤੇ ਚਟਨੀ ਵਗੈਰਾ ਹੋਵੇ, ਉਹਨਾਂ ਰੋਟੀ ਖਾਣ ਨੂੰ ਦਿਲ ਕਰਦਾ। ਦਾਲ ਦੂਲਾਂ ਦਾ ਮਨ ਉੱਦਾਂ ਹੀ ਭੱਕ ਗਏ ਆ ਸਬਜ਼ੀ ਸੁਬਜ਼ੀ ਨਾਲ।
ਹੁਣ ਆ ਬਣਾਉਣ ਲੱਗਿਆ ਚਟਣੀ।
ਦੇਸੀ ਚਟਣੀ, ਪੇਂਡੂ ਚਟਣੀ।
ਹਾਂ, ਤੇ ਪੂਤਨਾ ਜਿਹੜਾ ਸਾਡੇ ਘਰੇ ਲੱਗਾ ਸੀ, ਕਿਉਂਕਿ ਸਾਡੇ ਘਰੇ ਸਾਡੇ ਘਰੇ ਹੀ ਸਾਰਾ ਸਮਾਨ ਹੈਗਾ ਸੀ ਤੇ ਆਪਾਂ ਕਿਹਾ ਚਲੋ ਚਟਨੀ ਬਣਾਉਣੇ ਆ।
ਤੇ ਬਣਾਉਣ ਦਾ ਤਰੀਕਾ ਵੀ ਤੁਹਾਨੂੰ ਦੱਸ ਦੇ ਕਿੱਦਾਂ ਬਣਦਾ।
ਸਾਡੇ ਘਰੇ ਹੀ ਪਿਆਜ਼ ਆ, ਘਰੇ ਹੀ ਸਾਡੇ ਪੂਤਨਾ ਲੱਗਾ ਸੀ, ਮਿਰਚਾਂ ਵੀ ਹੈਗੀਆਂ ਸੀ ਹਰੀਆਂ। ਤੇ ਉਹ
ਆ ਕੱਟ ਕੁੱਟ ਲਓ, ਇਹ ਕੱਟ ਕੁੱਟ ਲਾ ਤਾਂ ਫਿਰ ਉਹ ਕਰੀ ਜਾਓ।
ਉਹ ਜਿਹੜਾ ਉਹ ਆ, ਕੀ ਉਹਦਾ ਨਾਮ ਆ, ਕੁੰਡਾ ਧੋ ਲੋ। ਅਸੀਂ ਮਸ਼ੀਨਾਂ 'ਚ ਨਹੀਂ ਚਟਨੀ ਬਣਾਈ ਦੀ, ਅਸੀਂ ਕੁੰਡੇ 'ਚ ਬਣਾਈ ਦੀ ਆ।
ਲੈ ਥੋੜੀ ਆਈ ਆ।
ਲਓ ਜੀ, ਹੁਣ ਕੁੰਡਾ ਧੋ ਹੁੰਦਿਆ ਆ। ਇਹ ਸਾਡਾ ਦੇਸੀ ਜੁਗਾੜ ਆ ਇਹ। ਇਹਦੇ ਵਿੱਚ ਚਟਨੀ ਬਣਾ ਕੇ ਦੇਖੋ ਕਿੰਨੀ ਸਵਾਦ ਬਣਦੀ ਆ, ਬਿਲਕੁਲ ਫਰੈਸ਼ ਬਣੂਗੀ।
ਚਾਹੇ ਸਾਫ ਕਰਨ ਤੇ
ਤੁਹਾਨੂੰ ਮੈਂ ਦਿਖਾਉਣੀ ਆ ਪੂਤਨਾ ਆਪਾਂ ਕਿੱਥੋਂ ਤੋੜਿਆ। ਆਹ ਸਾਡੇ ਲੱਗਾ ਜੀ ਪੂਤਨਾ, ਤੇ ਆਹ ਨਿੱਕੇ ਨਿੱਕੇ ਟਮਾਟਰ ਵੀ ਲੱਗ ਗਏ ਆ। ਇਸ ਲਈ ਹੋ ਗਏ, ਫਿਰ ਟਮਾਟਰ ਵੀ ਪਾਇਆ ਕਰਾਂਗੇ ਵਿੱਚ। ਨਾਲੇ ਮੈਨੂੰ ਸਾਰੇ ਜਾਣੇ ਕਹਿੰਦੇ ਘਰੇ ਸਬਜ਼ੀ ਤੁਸੀਂ ਲਾਇਆ ਕਰੋ। ਦੋਸਤੋ, ਸਾਡੇ ਇੰਨਾ ਕੋਈ ਥਾਂ ਆ ਘਰੇ, ਇੰਨੇ ਚ ਵਿੱਚ ਕੀ ਲਾਉਣਾ ਦਾ ਤਾਂ ਚੱਲ ਲਾ ਹੀ ਲੈਨੇ, ਇੰਨੇ ਵਿੱਚ ਕੀ ਲਾਉਣਾ। ਹੁਣ ਮੈਂ ਨਮਕ ਲੈ ਕੇ ਚੱਲੀ ਆ, ਇਹ ਜਿਹੜਾ ਚਟਨੀ ਚ ਪਾਉਣਾ ਆਪਾਂ।
ਡੰਡਾ ਕਿੱਥੇ ਡੰਡਾ?
ਲਓ ਜੀ, ਸਾਡਾ ਸਿਸਟਮ ਜਿਹੜਾ ਤਿਆਰ ਹੋ ਗਿਆ ਆ। ਆ ਹੈਗਾ ਪੁਦੀਨਾ, ਮਿਰਚਾਂ ਤੇ ਪਿਆਜ਼, ਤੇ ਇਹ ਸਾਡਾ ਕੁੰਡਾ ਤੇ ਉਹ ਸਾਡਾ ਨਮਕ। ਹੁਣ ਚਟਨੀ ਲੱਗੇ ਬਣਾਉਣ, ਤੇ ਕੁੰਡਾ ਲੱਭ ਲਓ ਛੇਤੀ ਛੇਤੀ।
ਅੱਜ ਇਹਨਾਂ ਨੂੰ ਦੇਸੀ ਚਟਣੀ ਬਣਾ ਕੇ ਦੇਣੀ ਹੈ ਘਰ ਦੀ।
ਲਓ ਜੀ, ਚਟਨੀ ਬਣਾਉਣ ਲੱਗੇ ਆ ਦੇਸੀ ਘਰ ਦੀ ਫਰੈਸ਼ ਚਟਨੀ।
ਵੈਦ ਪਹੁੰਚ ਚੁੱਕੇ ਆ ਚੰਡੀਗੜ੍ਹ ਤੋਂ ਮੰਗਾਏ ਵੈਦ।
ਵਿਆਹ ਦਾ ਨਹੀਂ ਪਤਾ ਲੱਗਦਾ ਕੀ ਕੀ ਪਾਇਆ, ਇੰਨਾ ਵੀ ਦੱਸ ਦੋ, ਉੱਤੇ ਸੁੱਟੀ ਜਾਂਦੇ ਵਿੱਚ
ਇਹ 'ਚ ਪਾਏ ਗਏ ਆ ਹਰੀਆਂ ਮਿਰਚਾਂ,
ਵਿਆਹ। ਹੂੰ
ਦੋ ਪਿਆਜ਼, ਚਾਰ ਮਿਰਚਾਂ ਤੇ ਪੁਦੀਨਾ ਘਰ ਦਾ ਜਿੰਨਾ ਹੋਵੇ ਸਿੱਟ ਸਕਦੇ ਜੀ,
ਹੂੰ ਹੂੰ ਆ ਲੈ,
ਖੁੱਲੇ ਦਿਲ ਨਾਲ ਪਾ ਸਕਦੇ ਜਿਹੜੀ ਘਰ ਦੀ ਖੇਤੀ ਆ।
ਮਤਲਬ ਕਿ ਸਭ ਕੁਝ ਵਿੱਚ ਹੀ ਪਾ ਲੈਣਾ ਨਾ, ਉਹ ਨਮਕ ਨਹੀਂ ਪਾਉਣਾ?
ਤੇ ਆਹ ਵਾਲਾ ਘੋਟਣਾ ਹੈ ਤਿਆਰ ਕੀਤਾ ਨਿੰਮ ਦਾ, ਨਿੰਮ ਦਾ ਇਹ
ਆ ਕੇ ਵਿੱਚ ਕਰੋ ਨਾ ਸਾਰਾ, ਫੇਰ ਹੀ ਵਿੱਚ ਮਿਕਸ ਹੋਊਗੀ ਨਮਕ ਵੀ।
ਨਿੰਮ ਦਾ ਘੋਟਣਾ ਇਹ
ਲੈ, ਮੰਨਦੇ ਹੀ ਨਹੀਂ।
ਪਾ ਦੇਣਾ ਉਹਨੂੰ, ਹੋਤ ਲੈਣ ਦੇ ਪਰ ਹੱਲਾ
ਨਮਕ ਪਾ ਕੇ ਫੇਰ ਘੁਲਣਾ ਤਾਂ ਅਲੱਗ ਅਲੱਗ ਰਹਿ ਜਾਣਾ ਨਮਕ ਵਿੱਚ ਹੀ ਘੁੱਟ ਹੋਈ ਜਾਊਗਾ ਨਾ ਨਮਕ।
ਚੱਲ
ਆਹ ਦੇਖੋ ਦੇਖੋ ਜੀ, ਸਾਡੀ ਚਟਨੀ ਬਣਨ ਡਈ ਆ। ਹੁਣ ਇਹਨੂੰ ਚੰਗੀ ਤਰ੍ਹਾਂ ਕੁੱਟਣਾ ਆਇਆ ਸੀ, ਫਿਰ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ, ਇੱਧਰ ਘੋਟਾ ਘਟਾ ਚੱਲਣ ਦਿਆ, ਉਧਰ ਪੈਰ ਨਾਲ ਝੂਟਾ। ਦੇਸੀ ਜੁਗਾੜ ਆ ਸਾਡੇ ਕੋਲ ਸਾਰੇ, ਦੇਸੀ ਜੁਗਾੜ ਆ ਹੀ। ਅਸੀਂ ਬੰਦੇ ਹੀ ਦੇਸੀ ਜੁਗਾੜ ਵਾਲੇ ਆ। ਬਸ ਹੁਣ ਨਮਕ ਪਾ ਕੇ ਤਾਂ ਚੰਗੀ ਤਰ੍ਹਾਂ ਘੋਟ। ਹਲੇ ਚਟਨੀ ਹੋਈ ਨਹੀਂ ਦੋਸਤੋ, ਜਦੋਂ ਹੋਣੀ ਹੈ ਨਾ ਇਹ, ਕੋਈ ਵੀ ਪਿਆਜ਼ ਪੂਜ ਦਿਖਣਾ ਨਹੀਂ ਕਿ ਕੀ ਕੀ ਪਚ ਪਾਇਆ ਸੀ। ਦੇਖੋ ਜੀ, ਚਟਨੀ ਸਾਡੀ ਬਣ ਕੇ ਰੈਡੀ ਹੋ ਗਈ ਆ। ਹੁਣ ਮੈਂ ਇਹਨੂੰ ਕੌਲੀ 'ਚ ਕੱਢਣਾ।
ਬਣ ਗਈ ਆ ਤੇ ਹੁਣ ਆਪਾਂ ਲੱਗੇ ਆ ਖਾਣ।
ਚਟਨੀ ਉਹਨੂੰ ਵਧੀਆ ਬਣੀ ਨਾ। ਵਾਹ।
ਇਹ ਆਪਾਂ ਪਾਇਆ ਪੂਦਨਾ ਪਾਇਆ ਤੇ ਪਿਆਜ਼ ਪਾਏ, ਹਰੀਆਂ ਮਿਰਚਾਂ ਪਾਈਆਂ,
ਤੇ ਅੰਬੀ ਵੀ ਪਾਉਣੀ ਸੀ ਬੱਚੋ, ਅੰਬੀਆਂ ਅਸੀਂ ਗਏ ਨੀ ਤੋੜਨ ਨਾ ਉਧਰ, ਉੱਥੇ ਲੱਗੀਆਂ ਹੋਣੀਆਂ ਮੈਨੂੰ ਲੱਗਦਾ।
ਅੰਬੀਆਂ ਤੇ ਕਿੱਥੋਂ ਲੱਗ ਗਈਆਂ ਹੋਣੀ। ਤੇ ਜੇਕਰ ਤੁਹਾਨੂੰ ਭੁੱਖ, ਮਤਲਬ ਕਿ ਰੋਟੀ ਖਾਣ ਨੂੰ ਨਹੀਂ ਦਿਲ ਕਰਦਾ, ਤੁਸੀਂ ਘਰ ਦੇ ਵਿੱਚ ਹੀ ਚਟਣੀ ਬਣਾ ਕੇ ਖਾ ਸਕਦੇ ਹੋ।
ਨਹੀਂ ਲੱਗੀਆਂ? ਹਾਂ, ਚਟਨੀ ਬਣਾ ਸਕਦੇ ਆ। ਆਹ ਪੁਦੀਨੇ ਦਾ ਪਾਣੀ, ਇਹ ਵਧੀਆ ਹੁੰਦਾ ਪੁਦੀਨੇ ਦਾ ਪਾਣੀ, ਪਤਾ?
ਬਹੁਤ ਵਧੀਆ ਚੀਜ਼ ਆ ਦੇਸੀ। ਜੇਕਰ ਤੁਹਾਨੂੰ ਰੋਟੀ ਖਾਣ ਨੂੰ ਨਹੀਂ ਦਿਲ ਕਰਦਾ ਤੇ ਆਰਾਮ ਨਾਲ ਘਰ ਚਟਣੀ ਬਣਾਓ, ਕੂੰਡੇ ਵਿੱਚ ਕੁੱਟ ਕੇ ਤੇ ਖਾਓ।
ਹਾਂ, ਤੁਹਾਨੂੰ ਭੁੱਖ ਵੀ ਜ਼ਿਆਦਾ ਲੱਗੂਗੀ, ਰੋਟੀਆਂ ਇਹ ਨਾਲ ਜ਼ਿਆਦੀਆਂ ਖਾ ਹੋਣੀਆਂ ਚਟਨੀ ਨਾਲ। ਮੈਂ ਇੱਕ ਰੋਟੀ ਖਾ ਕੇ ਦਿਖਾਉਂਦੀ ਤੁਹਾਨੂੰ। ਮੈਨੂੰ ਮੈਂ ਦੇ ਦੀ ਸਵਾਦ ਹੀ ਦੇਣੀ ਆ।
ਖਾ ਕੇ ਦੇਖ ਲੂਣ ਮਿਰਚ ਕਿੱਦਾਂ ਹੋਇਆ ਵਿੱਚ। ਤੇ ਬਾਪੂ ਨੂੰ ਵੀ ਰੋਟੀ ਦੇਣੀ ਆ ਤੇ ਗਰਮ ਕਰਕੇ ਤਾਂ ਦਈਏ ਹੁਣ।
ਇੱਕ ਰੋਟੀ ਡੈਡੀ ਨੂੰ ਵੀ ਰੋਟੀ ਦੇਣੀ ਆ, ਸਾਡੇ ਥੋੜਾ ਜਿਹਾ ਕੋਈ ਆ ਗਏ ਆ ਤੇ ਇਸ ਕਰਕੇ ਆਪਾਂ ਠਹਿਰ ਕੇ ਦੇਣੀ।
ਬਲੌਗ ਜਿਹੜਾ ਸਾਨੂੰ ਇੱਥੇ ਕਰਨਾ ਪੈਣਾ ਸਟਾਪ, ਨਹੀਂ ਤਾਂ ਸਾਰੇ ਖਾਂਦੇ ਰੋਟੀ ਤੇ ਖਾ ਲੈਣੇ ਸੀਗੇ ਅਸੀਂ।
ਆ
ਤੇ ਥੋੜ੍ਹੇ ਗੈਸਟ ਆਏ ਆ
ਖਾ ਕੇ ਦਿਖਾਉਂਦੀ।
ਤੇ ਉਹਨਾਂ ਕਰਕੇ ਹੁਣ ਸਾਨੂੰ ਇੱਥੇ ਬਲੌਗ ਦਿਖਾਉਣਾ ਪੈਣਾ। ਤੂੰ ਤਾਂ ਸਬਜ਼ੀਆਂ ਨੂੰ ਰੱਖ ਲਈ ਉੱਪਰ, ਸਾਰੇ ਟੱਬਰ ਨੇ ਖਾਣੀ ਆ, ਤੂੰ ਇਕੱਲੀ ਨੇ ਨਹੀਂ ਖਾਣੀ।
ਬੜੀ ਸਵਾਦ ਬਣੀ।
ਸਹੀ ਆ।
ਬਿਲਕੁਲ ਲੂਣ ਮਿਰਚ ਸਹੀ ਆ, ਜ਼ਿਆਦਾ ਨਾ ਘੱਟ।
ਰੋਟੀ ਤੇ ਰੱਖ ਕੇ ਦੇ ਦੇ ਸਾਰਿਆਂ ਨੂੰ, ਰੋਟੀ ਤੇ ਰੱਖ ਕੇ ਦੇ ਦੇ ਸਾਰਿਆਂ ਨੂੰ ਥੋੜ੍ਹੀ ਥੋੜ੍ਹੀ।
ਹੂੰ
ਰੋਟੀ ਗਰਮ ਕਰਨੀ ਇੱਦਾਂ ਹੀ
ਹੂੰ ਇਹਨਾਂ ਗਰਮ ਥੋੜੀ ਚਾਹੀਦੀ ਆ।
ਇੱਦਾਂ ਹੀ।
ਹੂੰ ਹੁਣ ਮੈਂ ਅੰਦਰ ਰੋਟੀ ਦੇ ਕੇ ਉਹਨੇ ਦੇਣਾ।
ਚਲੋ ਠੀਕ ਆ ਜੀ, ਤੁਹਾਡਾ ਸਾਰਿਆਂ ਦਾ thank you. ਸਾਡੇ ਬਲੌਗਸ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਆ। Sehajpreet ਆ ਗਈ ਆ ਸਕੂਲੋਂ ਤੇ ਸਾਰੇ ਜਣੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ।
ਤੇ ਕੱਲ ਦਾ ਬਲੌਗ ਦੇਖਣ ਲਈ ਰੈਡੀ ਰਹੋ।
ਦੱਸੋ ਜੀ ਕੀ ਕੀ ਕਰਨਾ।
ਕੱਲ ਦਾ ਬਲੌਗ ਦੇਖਣ ਲਈ ਰੈਡੀ ਰਹੋ, ਅਸੀਂ ਅੱਜ ਪੈਕਿੰਗ ਕਰਨੀ ਆ ਤੇ ਉਹ ਬਲੌਗ ਸਾਰੇ ਦਿਖਾਵਾਂਗੇ, ਪੈਕਿੰਗ ਕਰਨੀ, ਕਿੱਥੇ ਜਾਣਾ, ਕਦੋਂ ਜਾਣਾ ਤੇ ਕਿਹਨੇ ਕਿਹਨੇ ਜਾਣਾ, ਤੁਹਾਨੂੰ ਦੱਸਾਂਗੇ।
ਪਾਪਾ, ਠੰਡਾ ਪਾਣੀ ਪੀਣਾ। ਪਾਪਾ, ਠੰਡਾ ਪਾਣੀ ਪੀਣਾ।
ਤੇ ਇੱਥੇ ਬਲੌਗ ਨਾਲ ਬਣੇ ਰਹੋ ਕੱਲ ਤੱਕ ਤੇ
ਠੰਡਾ ਪਾਣੀ।
ਠੰਡਾ ਪਾਣੀ ਨਾ ਪੀ ਪੁੱਤ ਤੱਕ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਕਿਉਂਕਿ ਤੁਹਾਨੂੰ ਨਵੇਂ ਨਵੇਂ ਬਲੌਗ ਦੇਖਣ ਲਈ, ਤੇ ਪਿਆਰਾ ਜਿਹਾ ਕਮੈਂਟ ਕਰਿਓ। Bye bye.